ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਪਠਾਨਕੋਟ ਦੇ ਹਲਕਾ ਭੋਆ ਦਾ ਪਿੰਡ ਹੈਗਾ ਭਗਵਾਨਸਰ। ਦੱਸ ਦਈਏ ਇੱਥੇ ਪੰਪ ਆਪਰੇਟਰ ਜਿਹੜੇ ਹੈਗੇ ਉਹਨਾਂ ਵੱਲੋਂ ਰੋਸ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਖਿਲਾਫ। ਉਹਨਾਂ ਦੀ ਕੁਝ ਮੰਗਾਂ ਸੀਗੀਆਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ। ਉਹਨਾਂ ਦਾ ਕਹਿਣਾ ਕਿ ਬੜੀ ਦੇਰ ਤੋਂ ਉਹਨਾਂ ਨੇ ਜਿਹੜੇ ਧਰਨੇ ਲਗਾਏ ਹੋਏ ਨੇ। ਮਾਨ ਸਰਕਾਰ ਜਿਹੜੀ ਹੈਗੇ ਆ, ਮੁੱਖ ਮੰਤਰੀ ਹੈਗੇ ਨੇ, ਉਹਨਾਂ ਦੇ ਘਰ ਦੇ ਬਾਹਰ ਵੀ ਧਰਨਾ ਦੇਣ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ। ਟਾਈਮ ਜ਼ਰੂਰ ਦਿੱਤਾ ਗਿਆ ਵੀ ਤੁਹਾਡੀ ਗੱਲ ਸੁਣਾਂਗੇ, ਲੇਕਿਨ ਸੁਣੀ ਨਹੀਂ ਗਈ। ਤੁਹਾਨੂੰ ਪਹਿਲੇ ਤਸਵੀਰਾਂ ਦਿਖਾਵਾਂਗੇ। ਇਹ ਹੈ ਹੁੰਦੇ ਨੇ ਪੰਪ ਆਪਰੇਟਰ, ਟੈਂਕੀ ਜਿਹੜੇ ਚਲਾਉਂਦੇ ਨੇ, ਪਾਣੀ ਪਿੰਡ ਨੂੰ ਮੁਹੱਈਆ ਕਰਵਾਉਂਦੇ ਨੇ। ਦੱਸਦੇ ਕਿ ਇਹਨਾਂ ਦਾ ਕਹਿਣਾ ਕਿ ਜਿਹੜੀਆਂ ਤਨਖਾਹਾਂ ਸੀਗੀਆਂ ਸਾਨੂੰ ਡੀਸੀ ਰੇਟ ਤੇ ਦਿੱਤੀਆਂ ਜਾਣ, ਇੱਕ ਇਹ ਮੰਗ ਸੀ। ਕੁਝ ਮੰਗਾਂ ਇਹ ਵੀ ਹੁੰਦੀਆਂ ਵੀ ਚਲੋ ਪੱਕੇ ਵੀ ਹੋਣੇ ਚਾਹੀਦੇ ਨੇ। ਵੈਸੇ ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਇਹਨਾਂ ਦੀਆਂ। ਇਹ ਲੋਕ ਹੈਗੇ ਨੇ ਪੰਪ ਆਪਰੇਟਰ ਜਿਹੜੇ ਰੋਸ਼ ਕਰ ਰਹੇ ਨੇ। ਇਹਨਾਂ ਨੇ ਜਦੋਂ ਇਹਨਾਂ ਨਾਲ ਗੱਲ ਕੀਤੀ ਹੈ, ਇਹਨਾਂ ਨੇ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਅੱਗੇ ਲੋਕ ਸਭਾ ਚੁਣਾਵ ਆ ਰਹੇ ਨੇ, ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਉਹ ਜਿਹੜਾ ਡਟ ਕੇ ਜਿਹੜਾ ਪੰਜਾਬ ਸਰਕਾਰ ਦਾ ਵਿਰੋਧ ਕਰਨਗੇ। ਜਿੱਥੇ ਵੀ ਉਹਨਾਂ ਦੀ ਯੂਨੀਅਨ ਹੋਏਗੀ, ਉਹਨਾਂ ਨੂੰ ਸਾਫ਼ ਤੌਰ ਤੇ ਕਿਹਾ ਜਾਏਗਾ ਕਿ ਲੋਕ ਸਭਾ ਚੋਣਾਂ ਨੂੰ ਜਿਹੜਾ ਦੇਖਦੇ ਹੋਏ ਕਿਸੇ ਵੀ ਜਿਹੜਾ ਬੰਦਾ ਹੈਗਾ ਯੂਨੀਅਨ ਦਾ, ਉਹ ਇਹਨਾਂ ਨੂੰ ਵੋਟ ਨਾ ਪਾਏ, ਕਿਉਂਕਿ ਇਹਨਾਂ ਵੱਲੋਂ ਜਿਹੜੀ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਇਹਨਾਂ ਦਾ ਇਹ ਵੀ ਕਹਿਣਾ ਕਿ ਇਹਨਾਂ ਨੂੰ ਕਾਲੀਆਂ ਝੰਡੀਆਂ ਵੀ ਆਪਾਂ ਦਿਖਾਵਾਂਗੇ ਜਿੱਥੇ ਵੀ ਇਹ ਵੋਟ ਮੰਗਣ ਜਾਣਗੇ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ। ਦੋਸਤੋ, ਸੁਣਾਉਂਦੇ ਹਾਂ ਤੁਹਾਨੂੰ ਇਹਨਾਂ ਨਾਲ ਗੱਲਬਾਤ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Punjab ਸਰਕਾਰ ਮੇਰਾ ਨਾਮ ਬਚਨ ਲਾਲ ਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ? ਅੱਜ ਤੁਹਾਡੇ ਲਈ ਰੋਸ਼ ਕੀਤਾ ਜਾ ਰਿਹਾ, ਕੀ ਕਾਰਨ ਹੈਗਾ ਰੋਸ਼ ਕਰਨ ਦਾ ਪੰਜਾਬ ਸਰਕਾਰ ਦੇ ਖਿਲਾਫ?
ਸਾਡਾ ਜੀ ਰੋਸ ਹੈਗਾ, ਅਸੀਂ ਪੰਪ ਆਪਰੇਟਰ ਆਪਣੇ ਯੂਨੀਅਨ ਦੋ ਸੌ ਛਿਆਨਵੇਂ, ਸਾਡਾ ਧਰਨਾ ਵੀ ਲੱਗਿਆ ਹੋਇਆ ਆਪਣੇ ਘਰਾਂ ਚੋਂ ਟੈਂਕੀ ਉੱਤੇ, ਤੇ ਕਾਫੀ ਟਾਈਮ ਤੋਂ ਧਰਨਾ ਚੱਲ ਰਿਹਾ, ਜੋ ਕਿ ਅੱਜ ਪੰਜ ਛੇ ਮਹੀਨੇ ਹੋ ਗਿਆ, ਨਵੰਬਰ ਮਹੀਨੇ ਧਰਨਾ ਲੱਗਿਆ ਸੀਗਾ। ਸਾਡੀ ਕੋਈ ਵੀ ਮੰਗ ਮੰਨੀ ਨਹੀਂ ਜਾ ਰਹੀ। ਅਸੀਂ ਭਗਵੰਤ ਮਾਨ ਦੇ ਘਰ ਦੇ ਅੱਗੇ ਜਾ ਕੇ ਵੀ ਧਰਨੇ ਲਾ ਕੇ ਆਏ ਹਾਂ, ਉਹਨੇ ਸਾਨੂੰ ਮੀਟਿੰਗਾਂ ਵੀ ਦਿੱਤੀਆਂ, ਟਾਈਮ ਵੀ ਦਿੱਤੇ, ਪਰ ਸਾਡੀ ਕੋਈ ਵੀ ਮੰਗ ਅੱਜ ਤੱਕ ਮੰਨੀ ਨਹੀਂ ਗਈ। ਟਾਈਮ ਤੇ ਟਾਈਮ, ਟਾਈਮ ਤੇ ਟਾਈਮ। ਤੇ ਕੁਛ ਐਮ ਐਲ ਏ ਸਾਡੇ ਆਪਣੇ, ਜਿਹਨਾਂ ਨੂੰ ਹਜੇ ਤੱਕ ਪਤਾ ਹੀ ਨਹੀਂ ਹੈਗਾ ਕਿ ਅਸੀਂ ਧਰਨੇ ਲਾ ਰਹੇ ਹਾਂ ਜਾਂ ਨਹੀਂ ਲਾ ਰਹੇ, ਉਹ ਆਪਣੇ ਘਰਾਂ 'ਚ ਵੜ ਕੇ ਆਪਣੀ ਨੀਂਦਰੇ ਸੁੱਤੇ ਹੋਏ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਜ਼ਿਆਦਾ ਖੱਜਲ ਖੁਆਰ ਕੀਤਾ ਹੋਇਆ। ਤੇ ਸਾਡੀਆਂ ਮੰਗਾਂ ਕੋਈ ਜ਼ਿਆਦਾ ਵੱਡੀਆਂ ਨਹੀਂ ਹੈਗੀਆਂ, ਛੋਟੀਆਂ ਜਿਹੀਆਂ ਮੰਗਾਂ ਜਿਹੜੀਆਂ ਇਹ ਪੂਰੀਆਂ ਨਹੀਂ ਕਰ ਰਹੇ। ਸਰਕਾਰ ਬਣਨ ਤੋਂ ਪਹਿਲਾਂ ਨਾ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਅਸੀਂ ਜਦੋਂ ਆਵਾਂਗੇ ਕੋਈ ਧਰਨਾ ਨਹੀਂ ਲੱਗੇਗਾ, ਕੋਈ ਟੈਂਕੀਆਂ 'ਤੇ ਨਹੀਂ ਚੜ੍ਹੇਗਾ, ਕੋਈ ਖੱਜਲ ਖੁਆਰੀ ਨਹੀਂ ਹੋਏਗੀ, ਤੇ ਅੱਜ ਉਹ ਸਭ ਕੁਛ ਇਹਨਾਂ ਦੀ ਸਰਕਾਰ ਵਿੱਚ ਹੋ ਰਿਹਾ ਆ, ਪਰ ਇਹਨਾਂ ਦੀ ਤਾਂ ਵੀ ਨੀਂਦ ਨਹੀਂ ਖੁੱਲ੍ਹ ਰਹੀ। ਤੇ ਹੱਥ ਜੋੜ ਕੇ ਬੇਨਤੀ ਆ ਆਪਣੀ ਪੰਜਾਬ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ, ਨਹੀਂ ਤੇ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਨੂੰ ਘਰ ਘਰ ਵੜਨ ਤੋਂ ਰੋਕਾਂਗੇ। ਤੇ ਇਸੇ ਸ਼ਬਦਾਂ ਨਾਲ ਮੈਂ ਧੰਨਵਾਦ ਕਹਿਣਾ ਚਾਹੁੰਦਾ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਪੁਰਸ਼ੋਤਮ ਕੁਮਾਰ, ਵਿਲੇਜ ਭਗਵਾਨਸਰ, ਪੋਸਟ ਆਫਿਸ ਭੋਆ, ਜ਼ਿਲ੍ਹਾ ਡਿਸਟ੍ਰਿਕਟ ਪਠਾਨਕੋਟ।
ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ, ਕੀ ਹੈਗਾ ਮਾਮਲਾ?
ਸਰ, ਗੱਲ ਇੱਦਾਂ ਕਿ ਤੇਰਾਂ ਨੌ ਦੋ ਹਜ਼ਾਰ ਤੇਈ ਤੋਂ ਸੰਗਰੂਰ ਪਿੰਡ ਘਰਾਚੋਂ ਘਰਾਚੋਂ ਦੇ ਵਿੱਚ ਸਾਡੀ ਰੈਗੂਲਰ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ। ਅਸੀਂ ਉੱਥੇ ਸਾਰੀ ਜਿਹੜੀ ਪੰਪ ਆਪਰੇਟਰ ਪਚਵੰਜਾ ਸੌ ਜਿਹੜਾ ਅ, ਪੰਜਾਬ ਦਾ ਗ੍ਰਾਮ ਪੰਚਾਇਤੀ ਪੰਪ ਆਪਰੇਟਰ ਯੂਨੀਅਨ ਨੰਬਰ ਦੋ ਸੌ ਛਿਆਨਵੇਂ, ਸਾਡਾ ਉੱਥੇ ਧਰਨਾ ਰੈਗੂਲਰ ਚੱਲ ਰਿਹਾ। ਭਗਵੰਤ ਮਾਨ ਦੀ ਸਰਕਾਰ ਜਦੋਂ ਆਈ ਸੀ, ਇਹਨਾਂ ਕਿਹਾ ਵੀ ਕੋਈ ਧਰਨਾ ਨਹੀਂ ਲੱਗੇ, ਅਸੀਂ ਰੁਜ਼ਗਾਰ ਦੇਵਾਂਗੇ। ਇਹ ਰੁਜ਼ਗਾਰ ਨਹੀਂ ਦੇ ਰਹੇ, ਇਹ ਰੁਜ਼ਗਾਰ ਰੁਜ਼ਗਾਰ ਸਾਡਾ ਖੋਹ ਰਹੇ ਨੇ, ਕਿਉਂਕਿ ਬਹੁਤ ਵਾਰ ਅਸੀਂ ਇਹਨਾਂ ਦੀ ਕੋਠੀ ਦਾ ਘਿਰਾਓ ਵੀ ਕੀਤਾ, ਸਾਡੀ ਸੁਣਵਾਈ ਕਿਸੇ ਨੇ ਨਹੀਂ ਸੁਣੀ। ਸਾਡੇ ਸੀਨੀਅਰ ਜਿਹੜੇ ਆਗੂ ਨੇ, ਉਹਨਾਂ ਨੇ ਬਹੁਤ ਵਾਰ ਜਾ ਕੇ ਮੀਟਿੰਗਾਂ ਅਟੈਂਡ ਕੀਤੀਆਂ, ਲੇਕਿਨ ਝੂਠੇ ਲਾਰੇ ਕੀਤੇ ਸਾਡੇ ਨਾਲ।
ਕੀ ਮੰਗਾਂ ਸੀਗੀਆਂ ਤੁਹਾਡੀਆਂ ਜਿਹੜੀਆਂ ਮੰਨੀਆਂ?
ਮੰਗਾਂ ਇਹ ਸੀ ਕਿ ਇੱਕ ਤਾਂ ਸਾਡੀ ਛਾਂਟੀ ਬੰਦ ਹੋਣੀ ਚਾਹੀਦੀ ਸੀ, ਦੂਜਾ ਜਿਹੜਾ ਸਾਨੂੰ ਜਿਹੜੀ ਤਨਖਾਹ ਡੀਸੀ ਰੇਟ ਤੇ ਦਿੱਤੀ ਜਾਣੀ ਚਾਹੀਦੀ, ਕਿਉਂਕਿ ਜਦੋਂ ਅਸੀਂ ਪਿੰਡਾਂ ਵਿੱਚ ਬਿੱਲ ਗਰਾਉਣ ਵਾਸਤੇ ਨੇ, ਕੁਝ ਲੋਕੀ ਤੇ ਦੱਸਦੇ ਆ ਕਿ ਪੰਜਾਹ ਰੁਪਏ ਬਿੱਲ ਹੈ ਹੀ ਨਹੀਂ, ਸਰਕਾਰ ਨੇ ਫ੍ਰੀ ਕੀਤੇ ਹੋਏ ਆ। ਤੇ ਅਸੀਂ ਕਹਿਣਾ ਚਾਹੁੰਦੇ ਵੀ ਟੈਂਕੀ ਚਲਾਵਾਂਗੇ ਕਿੱਦਾਂ, ਇਹਦੀ ਮੇਨਟੇਨੈਂਸ ਕਿੱਦਾਂ ਕਰਨੀ, ਕਿੱਦਾਂ ਇਸ ਚੀਜ਼ ਨੂੰ ਮੇਨਟੇਨ ਕਰਾਂਗੇ? ਲੇਕਿਨ ਗੱਲ ਇਹ ਆ ਵੀ ਹੁਣ ਲੋਕ ਸਭਾ ਦੇ ਜਿਹੜੇ ਚੁਣਾਵ ਆ ਰਹੇ ਆ, ਇਹਦੇ ਵਿੱਚ ਅਸੀਂ ਡਟ ਕੇ ਵਿਰੋਧ ਕਰਾਂਗੇ ਇਹਨਾਂ ਦਾ। ਜਿਹੜਾ ਸਾਡੀ ਜਿਹੜੀ ਧਿਰ ਸਾਡੀ ਬਾਂਹ ਫੜੇਗੀ, ਉਹਦੇ ਅਸੀਂ ਮਦਦ ਕਰਾਂਗੇ। ਅਸੀਂ ਤੇ ਇਸ ਚੀਜ਼ ਨੂੰ ਲੈ ਕੇ ਤੁਰ ਪਏ ਹੁਣ, ਕਿਉਂਕਿ ਛੇ ਮਹੀਨੇ ਸਾਨੂੰ ਹਰਾਸਮੈਂਟ ਹੁੰਦੇ। ਅਸੀਂ ਆਪਣੀ ਪੋਕਟ ਦੇ ਵਿੱਚੋਂ ਜਿਹੜੇ ਪੈਸੇ ਖਰਚ ਕਰਕੇ ਤੇ ਸੰਗਰੂਰ ਜਾ ਰਹੇ ਹਾਂ। ਤੁਹਾਨੂੰ ਪਤਾ ਜ਼ਿਲ੍ਹਾ ਪਠਾਨਕੋਟ ਤੇ ਸੰਗਰੂਰ ਕਿੰਨੀ ਦੂਰ ਆ, ਕਿੰਨਾ ਖਰਚਾ ਆਉਂਦਾ। ਬਹੁਤ ਮੁਸ਼ਕਲ ਦੇ ਨਾਲ ਅਸੀਂ ਸਾਹਮਣਾ ਕਰਕੇ ਉੱਥੇ ਪੁੱਜ ਰਹੇ ਹਾਂ, ਲੇਕਿਨ ਨਾ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਗੱਲ ਸੁਣੀ ਹੈ, ਨਾ ਮੰਤਰੀ ਸਾਹਿਬ ਨੇ ਸੁਣੀ ਹੈ, ਕਿਉਂਕਿ ਉਹਨੂੰ ਤੇ ਇਸ ਗੱਲ ਦਾ ਵੀ ਨਹੀਂ ਪਤਾ ਵੀ ਧਰਨਾ ਘਰਾਚੋਂ ਟੈਂਕੀ ਲੱਗਿਆ ਹੋਇਆ ਕਿ ਜਾਣੀ। ਸਿਰਫ ਇੱਕ ਸਾਡਾ ਸਿਮਰਨਜੀਤ ਮਾਨ ਗਿਆ ਸੀ ਟੈਂਕੀ ਦੇ ਉੱਪਰ, ਜਿਹਨੇ ਸਾਡੀ ਕੋਈ ਚਾਰ ਗੱਲਾਂ ਸੁਣੀਆਂ, ਔਰ ਸਾਡੇ ਆਲ ਪੰਜਾਬ ਦੇ ਵਿੱਚ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਤੇ ਇਹਦਾ ਅਸੀਂ ਡਟ ਕੇ ਹੀ ਵਿਰੋਧ ਕਰਨਾ ਹੈ, ਜਿਹੜੀ ਮਾਨ ਸਰਕਾਰ ਦਾ ਠੋਕ ਕੇ ਵਿਰੋਧ ਕਰਾਂਗੇ। ਜਿੱਥੇ ਵੀ ਇਹ ਜਾਣਗੇ, ਇਹਨਾਂ ਦੇ ਮਗਰ ਕਾਲੀਆਂ ਝੰਡੀਆਂ ਲਹਿਰਾਵਾਂਗੇ ਅਸੀਂ। ਇਹਨਾਂ ਸ਼ਬਦਾਂ ਦਾ ਧੰਨਵਾਦ ਜੀ।